ਦੋ ਘੱਟ 50 ਦੀ ਉਹ।
ਚੱਕੋ ਓਏ। ਬਸ
ਹੁਣ ਤਾਂ ਰੱਜ ਕੇ ਦਲਾਲੀ ਲਊਂਗਾ। ਫੜਾ ਬੱਕਰੀ ਮੁੰਡਿਆ, ਜਾਂ ਛੱਡ ਕੇ ਆ ਟਿਕਾਣੇ, ਫੇਰ ਦਵਾਂਗੇ ਪੈਸੇ। ਪਾ ਝੋਲੀ ਚ ਰੱਸਾ ਅਗਲੇ ਦੇ। ਇੱਕ ਤੇਰੀ ਆੜ ਭੰਨਣੀ, ਲੱਸੀ ਪੀਣ ਦਾ ਸ਼ੌਂਕ ਨਾ ਕੋਈ।
ਦੇ ਦੇ ਹੁਣ ਭੈਣ ਜਾਂਦੀ ਲੈ ਆ ਲੈ ਦੇ ਯਾਰ ਦੇ ਦੇ।
ਤੇਰੀ ਆੜ ਭੰਨਤੀ ਮੈਂ, ਆੜ ਭੰਨਤੀ। ਕਹਿੰਦੀ ਕਹੂੰਦੀ ਦੋ ਵਾਰੀ ਕਮੁੱਲਾ ਦੇ ਮੇਲੇ, ਇੱਕ ਅੱਜ ਬਣਾਤੇ ਚੇਲੇ, ਕਰਤੇ ਸਾਧ ਵੇਲੇ।
ਰੋਜ਼ ਭੰਨਣਾ ਕਰਾੜਾ।
ਅਰੇ ਫੁੱਦੂਆ, ਮੈਂ ਹੀ ਭੰਨੀ ਐ ਤੇਰੀ। ਹਾਂ, ਹਰੇਕ ਤੋਂ ਫੁੱਟੀ ਵੀ ਨਹੀਂ। ਹਾਂ,
ਕੀ ਮੈਂ ਮੇਰੀ ਨਹੀਂ ਭੰਨੀ, ਚੀਜ਼ ਨੇ ਬਣਾਈ ਆ।
ਇਹ ਚੀਜ਼ ਨੂੰ ਛੱਡ ਗੱਲਾਂ, ਚੀਜ਼ਾਂ ਚਰਨੇ ਨੇ ਵੀ ਉਦੋਂ ਵਧੀਆ ਖੜੀਆਂ ਦੇਖ ਕੇ ਆਇਆ ਮੈਂ।
ਚਲ ਆਪਾਂ ਕਿਹੜਾ ਵੇਚਣੀ ਆ,
ਉਹ ਇਹਨੇ ਤਾਂ ਘਰੇ ਰੱਖਿਆ ਹੋਇਆ ਤਾਂ।
ਹਾਂ, ਇਹ ਵੇਚਦਾ ਨਹੀਂ।
ਆਪਾਂ ਨੇ ਕਿਹੜਾ ਵੇਚਣੀ ਆ।
ਤੂੰ ਕਿਹੜੀ ਬੰਨੇਗਾ?
ਇਹਨੇ ਕਿਹੜਾ ਰੱਖਣੀ ਦਾ ਦੇ ਦੇ।
ਚੀਜ਼ ਤਾਂ ਜਿਹੜੀ ਹੈਗੀ ਤੇ ਤੇਰੇ ਲੋ ਮੈਂ ਲੈ ਗਿਆ ਲੁੱਟ ਕੇ।
ਆ ਲੁੱਟ ਕੇ 8 ਲੱਖ ਲੱਗਦਾ ਬੱਕਰੀ
8 ਲੱਖ ਬੱਕਰੀ ਦਾ ਲੱਗ ਗਿਆ, ਮੈਂ ਦੰਦਾ ਨਹੀਂ।
ਚੱਲ ਤੈਨੂੰ ਰੱਬ ਰੋਟੀ ਦੇ ਰਿਹਾ, ਰੋਟੀ ਦੇ ਰਿਹਾ, ਬਾ ਠੀਕ ਆ।
ਹਾਂ, 13 ਲੱਖ ਮੰਗਦਾ ਮੁੰਡਾ ਸਾਡਾ। ਰੋਟੀ ਕੀ ਬੰਦਾ ਰੋਟਾ ਦੇ ਰਿਹਾ,
ਦੇ ਤਾਂ ਰਿਹਾ ਫਿਰ ਕੁਛ ਤਾਂ ਬਣ ਰਿਹਾ ਤੈਨੂੰ।
ਰੋਟ ਦੇ ਰਿਹਾ ਬੱਕਰੀ ਕੀ ਰੋਟ ਨਾਲ ਖਰੋਟ।
ਚੱਲ ਬੰਨਾ ਬੰਨਾ
ਅਗਲੀ ਨੂੰ ਫਰੂਟਾਂ ਨਾਲ ਰਿਹਾ ਨਹੀਂ ਅੱਜ ਨੂੰ ਬੱਕਰੀ।
ਨਾਲੇ ਗੱਲ ਸੁਣ, ਉਹ ਗੱਲ ਸੁਣ, ਮੇਰੇ ਭਤੀਜਿਆਂ ਦੀ ਐਡੀ ਗਰਦਨ ਉੱਚੀ ਰਖਾਈ, ਚਰੀ ਦੀ ਵੱਢ ਚ ਜਾ ਕੇ ਪੈਸੇ ਦਵਾ ਦਵ ਗਿਣਤੇ।
ਮੁਕਤਸਰ ਜਾਣੇ ਕਿ ਮਲੋਟ?
ਕਿਉਂ ਦਿੱਤੇ ਨੀ ਪੋਤਿਆ?
ਆ ਪੈਸੇ ਤਾਂ ਤੇਰੇ ਕਿੱਥੇ
ਨੋਟ ਏ ਨੋਟ ਗਿਣਤੇ, ਮਹਾ ਬਾਰ ਦੇ ਨੋਟ ਉੱਤੋਂ ਦੀ ਰਾਜੂ ਬਾਬੇ ਦੀ।
ਆ ਪੂਰੇ ਨੋਟ ਬਾਬੇ ਦੇ ਬਾਹਰ ਵਧੀਆ ਮਾਰਨੇ ਪੈਣੇ, ਚੀਜ਼ ਲਈ ਆ ਤਾਂ ਮਾਰਨੇ ਪੈਣੇ।
ਗਰਮੀਆਂ ਚ ਨਾ ਕਰੋੜ ਖਾਇਆ ਕਰ। ਵਧੀਆ ਚੀਜ਼ ਲਈ ਆ ਉਹਦਾ।
ਹਾਂ,
ਆ 500 ਵਿੱਚ ਲਾ ਸਾਡਾ ਇਹ।
ਨਹੀਂ ਨਹੀਂ, ਉਹ ਪੂਰੇ।
ਅੱਛਾ ਆ ਪਾ ਫਿਰ 500 ਇਹਦਾ ਅੱਡਾ ਅੱਡਾ ਏ, ਉਹ ਪੂਰੇ ਕਰਤੇ
ਇਹ ਤਾਂ ਅੱਡੇ ਉਹ ਪੂਰੇ
ਲੈ ਚਰਨੀ। 1 2 3 4 5 6 7 8 9 10 11 12 13 14 15 16 17 18 19 20 21 ਵੱਧ ਇੱਕ 22 24
ਦੇਈ
ਕਰ ਬਣਦਾ
25 26 27 28 29 30
ਯਾਰ ਦੇਖ ਰਿਹਾ।
ਭੁੱਲਦਾ ਨਹੀਂ।
31 32 33 34 35 36 37 38 45 40 ਹੋ ਗਿਆ ਜੀ। 1 2 3 4 5 6 7 8, ਦੋ ਘੱਟ 40 ਹੋ ਗਿਆ। ਆ 50 ਹੋਰ ਕੱਢ ਇੱਕ
ਨਾ ਨਾ ਉਹ ਨਹੀਂ, ਇੱਕ ਪੰਜੀ ਵੀ ਦਿੰਦਾ।
500 ਦਾ ਹੋਰ ਦੇ।
ਨਹੀਂ ਨਹੀਂ ਹੁਣ ਨਹੀਂ, ਬਸ ਇਹਦਾ ਇਹ ਨਹੀਂ ਮੰਨਦੇ।
ਕੁੜੀ ਚੋਦਾ ਬੌਲਾ ਲੈ ਕਿੱਥੇ ਚਾੜ ਕੇ
ਨਾ ਨਾ ਕਿਉਂ ਬਿਨਾ ਇਹਨੇ ਖਾਣ ਦੇ ਚੂੜਨ ਦੇ ਛੱਡ ਤੂੰ, ਜਿਹੜੀ ਤੈਨੇ ਜਵਾਨੋਂ ਕੋਈ ਤੇਰੀ ਪਕਾਤੀ।
ਉੱਥੋਂ ਤਾਂ ਗਾਹਾਂ ਪਹੁੰਚਾਤੀ।
ਛਾਈ ਜਾ ਫਿਰ ਤੂੰ ਐ ਦੀ ਗੱਲ।
ਖੁਸ਼ ਹੈ ਬਾਈ, ਚੰਗੀ ਹੈ ਬੱਕਰੀ, ਤੇਰੇ ਦਿਲ ਦੀ ਮੁਰਾਦ ਪੂਰੀ ਕਰਤੀ। ਠੀਕ ਹੈ ਗੱਲ।
ਘਾਟ ਹੀ ਨਹੀਂ ਹੈਗੀ ਵੀਰੇ ਪੱਟ 'ਚ।
ਹਾਂ, ਰਾਜੂ ਸੌਦਾ ਵੇਚੂ ਕੱਸ ਕੇ ਦੇਊਗਾ, ਕੋਕਾ ਪੀਸ ਲੈ ਕੇ ਕੇਸ ਮੇਰੇ ਗੁਰਦਾਸ ਮਾਨ ਜੋ ਭਾਰੀ ਨੇ, ਖਾੜਾ ਲਵਾਓ ਨਾ ਲਵਾਓ,
ਹਾਂ, ਠੀਕ।
ਨੁਕਸ ਵੀ ਕੋਈ ਨਹੀਂ ਪੱਠ ਚ।
ਗੁਰਦਾਸ ਮਾਨ ਦਾ ਅਖਾੜਾ ਭਾਰੀ ਹੁੰਦਾ, ਗੱਲ ਸਹੀ ਹੈ।
ਹਾਂ ਹਾਂ, ਗਰੀਬ ਨੂੰ ਕਹਿੰਦਾ ਘਰ ਨੂੰ ਮੁੜ ਜਾ, ਹੱਥ ਬੰਨ ਕੇ ਕਾਹਨੂੰ ਮੈਨੂੰ ਛੇੜਦਾ।
ਵੱਡਾ ਕਹਿ ਕਰਨਾ ਉਹ ਤੇਰੇ ਫੇਰ ਹੁਣ ਲਵਾਈ ਸੀ ਵੀਰੇ, ਫੇਰ ਹਜੇ ਨਹੀਂ ਲੱਗੀ ਵੀਰੇ, ਲੱਗੀ। ਕਿਹੜੀ ਲਈ ਆ? ਆ ਹੋ ਗਈ ਫਿਰ ਆਪਾਂ।
ਯਾਰ ਰਿਕਾਰਡ ਕਾਇਮ ਕਰਾਤਾ ਮੰਡੀ ਚ।
ਉਹ ਪੱਠ ਨੇ ਕਰਾਇਆ, ਤੂੰ ਕਰਾਇਆ ਰਿਕਾਰਡ ਕਾਇਮ।
ਜੇ ਮੈਂ ਕਹਿੰਦਾ ਤੇ ਗੋਡਿਆਂ 'ਚ ਨੁਕਸ ਆ ਓਏ।
ਹਾਂ ਆ ਕਿਹੜੇ ਨੁਕਸਾ ਗੋਡਿਆਂ ਤੂੰ ਪੱਠ ਦਾ ਦੇਖ।
ਹਾਂ, ਜੇ ਮੈਂ ਤੈਨੂੰ ਕਹਿੰਦਾ ਕਾਣੇ ਮੁੰਡੇ ਨੂੰ ਦੀਨਾ ਨਹੀਂ ਅੱਖਾਂ ਤੋਂ ਲੈ ਤੂੰ ਪਈ ਪੈਂਦੀ ਐ, ਮੁੰਡੇ ਦਾ ਸਾਕ ਨਾ ਕਰੋ, ਤੇਰਾ ਮਿੰਟ ਚ ਮੁਕਰਾ ਦੂੰ ਮੈਂ।
ਇਹ ਹੁਣ ਚੈੱਕ ਕਰਕੇ ਦੱਸ ਦੇ, ਹੁਣ ਨਾ ਕਿਤੇ ਨਿਕਲ ਆਵੇ।
ਉਹ ਸਾਗ ਹੁਣ ਦੁਬਾਰੇ ਦੁਬਾਰੇ ਹੋਣਗੇ। ਫੜੋ ਇਹ ਲਾ ਬੱਚਾ, ਲਾ ਪੈਸੇ ਪਾ ਯਾਰ।
ਹਾਂ, ਮਾੜੇਗਾ ਬਾਜੀਗਰ ਦਾ ਪੁੱਤਰੀ ਦੁਬਾਰੇ ਵਿਆਹ ਦਿਆਂ ਹੋ
ਬੱਚਾ ਕੱਢ ਕੇ ਓਏ ਮੁੰਡਿਆ। ਨਹੀਂ ਨਹੀਂ ਉਹ ਨਹੀਂ ਨਹੀਂ ਬਾਈ, ਮੈਂ ਤਾਂ
ਜੀ ਜੀ ਕੀ ਕੀ
ਕਰਾ ਦੂ।
ਉਹ ਗੱਲਾਂ ਨਾਲ ਤਾਂ ਬਹੁਤ ਕੁਝ ਕਰਦਾ ਇਹ।
ਨਹੀਂ ਨਹੀਂ ਵੀਰੇ, ਉਹਦਾ ਐਨ ਗੋਡੇ
ਹਾਂਜੀ ਹਾਂ ਹੈ, ਕੁਛ ਨਹੀਂ ਹੋਇਆ ਜੀ। ਓਏ ਜਾ, ਨਾ ਨਾ ਨਾ, ਹਰੇਕ ਦੇ ਨੇ ਤਾਂ ਜਾਣ ਕੇ ਕਹਿਣਾ ਮੈਨੂੰ ਨਾ, ਕੁਛ ਨਹੀਂ ਹੋਇਆ।
ਹਰ ਇੱਕ ਬੱਕਰੀ ਦੇ ਨਾਲ ਆ ਦੇ ਕੋਈ ਐ ਥੋੜਾ ਵੀ ਉਹਦੇ
ਨਾ ਨਾ ਨਾ, ਪੱਕੇ ਤੇ ਕਈ ਜਵਾਦੇ ਅੱਜ ਬੈਠਣ ਵਰਕੇ ਹੋ ਜਾਂਦੇ, ਉਹ ਤਾਂ ਮੈਂ ਜਾਣ ਕੇ ਕਹਿਣਾ ਨਾ ਨਾ ਮੁੰਡੇ ਨੂੰ।
ਯਾ ਡਰਾਉਂਦਾ।
ਉਹ ਮੇਮਣੀ ਆ ਇਹਦੀ
ਚਾਰ ਦੰਦ ਹੀ ਆ ਪੱਠ।
ਨਾ ਨਾ, ਗੱਬਣ ਹੋ ਗਈ ਜੀ।
ਆ, ਗਹਿੜ ਲੱਗ ਰਿਹਾ, ਗੱਭਣ ਹੋਈ ਹੈ ਤੜਕੇ ਮੈਂ ਚੈੱਕ ਆ, ਮੈਂ ਪਹਿਲਾਂ ਚੈੱਕ ਕਰਕੇ।
ਐਨ ਸਿਰੇ ਦੇ ਬੱਕਰੇ ਤੋਂ ਆ ਰਹਿ ਵੀ ਗਈ ਇਹ। ਅੱਜ ਕਿੰਨੇ ਦਿਨ ਹੋ ਗਏ? ਅੱਜ ਹੋ ਗਏ 5 ਦਿਨ। ਹੋਰ।